ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਏ ਹਾਂ। ਪੰਜਾਬ ਸਰਕਾਰ ਵੱਲੋਂ ਨਗਰ ਨਿਗਮ ਜਲੰਧਰ ਵਿੱਚ ਗਿਆਰਾਂ ਸੌ ਛਿਆਨਵੇਂ ਦਰਜਾ ਚਾਰ ਕਰਮਚਾਰੀਆਂ ਦੀ ਭਰਤੀ ਨਿਕਲੀ ਹੈ, ਜਿਸ ਵਿੱਚ ਗਾਰਡਨ ਬੇਲਦਾਰ ਮਾਲੀ ਚਾਰ ਸੌ ਛੇ ਹੈ, ਸਫਾਈ ਸੇਵਕਾਂ ਦੀ ਗਿਣਤੀ ਚਾਰ ਸੌ ਚਾਲੀ ਹੈ, ਸੀਵਰਮੈਨ ਦੀ ਗਿਣਤੀ ਇੱਕ ਸੌ ਪੈਂਹਠ ਹੈ, ਰੋਡ ਬੇਲਦਾਰ ਦੀ ਗਿਣਤੀ ਇੱਕ ਸੌ ਸੱਠ ਹੈ, ਫਿਟਰ ਕੂਲੀ ਦੀ ਪੱਚੀ ਹੈ। ਇਸ ਤਰ੍ਹਾਂ ਟੋਟਲ ਜਿਹੜੀ ਪੋਸਟਾਂ ਹੈਗੀਆਂ ਇਹ ਗਿਆਰਾਂ ਸੌ ਛਿਆਨਵੇਂ ਹੈ। ਜਿਹੜੀ ਸੈਲਰੀ ਹੈ ਉਹ ਅਠਾਰਾਂ ਹਜ਼ਾਰ ਹੈ ਸੱਤਵੇਂ ਪੇ ਕਮਿਸ਼ਨ ਅਨੁਸਾਰ, ਤੇ ਜਿਹੜੀ ਇਸ ਦੀ ਸਟਾਰਟਿੰਗ ਡੇਟ ਹੈ, ਅਪਲਾਈ ਕਰਨ ਦੀ ਡੇਟ ਹੈਗੀ, ਉਹ ਪੰਦਰਾਂ ਇੱਕ ਦੋ ਹਜ਼ਾਰ ਛੱਬੀ, ਯਾਨੀ ਕਿ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ, ਤੇ ਜਿਹੜੀ ਲਾਸਟ ਡੇਟ ਹੈਗੀ ਹੈ ਉਹ ਸਤਾਈ ਫਰਵਰੀ ਦੋ ਹਜ਼ਾਰ ਛੱਬੀ ਸ਼ਾਮ ਪੰਜ ਵਜੇ ਤੱਕ ਤੁਸੀਂ ਮਤਲਬ ਕਿ ਇਸ ਤੋਂ ਪਹਿਲਾਂ ਪਹਿਲਾਂ ਅਪਲਾਈ ਕਰ ਸਕਦੇ ਹੋ। ਜਿਹੜੀ ਇਸ ਦੀ ਵੈਬਸਾਈਟ ਹੈਗੀ ਹੈ ਉਹ ਹੈਗੀ W W dot M C Jalandhar dot in ਤੇ ਜਾ ਕੇ ਤੁਸੀਂ ਜਾਣਕਾਰੀ ਸ਼ੋਰਟ ਨੋਟ ਨੋਟੀਫਿਕੇਸ਼ਨ ਦੀ ਪ੍ਰਾਪਤ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕਸ ਕਰੋ, ਕਮੈਂਟਸ ਕਰਕੇ ਜ਼ਰੂਰ ਦੱਸੋ, ਕਿਉਂਕਿ ਕਮੈਂਟ ਕਰਨ ਨਾਲ ਤੁਹਾਨੂੰ ਅਸੀਂ ਹੋਰ ਵਧੇਰੇ ਨੌਕਰੀ ਸੰਬੰਧੀ ਜਾਣਕਾਰੀ ਦੇਵਾਂਗੇ। ਕਿਸੇ ਵੀ ਡਿਸਟ੍ਰਿਕਟ ਦੇ ਵਿੱਚ, ਪੰਜਾਬ ਦੇ ਕਿਸੇ ਵੀ ਡਿਸਟ੍ਰਿਕਟ ਵਿੱਚ ਜਾਂ ਪੰਜਾਬ ਸਰਕਾਰ ਵੱਲੋਂ ਜੋ ਵੀ ਪੋਸਟਾਂ ਨਿਕਲਦੀਆਂ ਨੇ, ਉਸ ਦੀ ਜਾਣਕਾਰੀ ਤੁਹਾਨੂੰ ਮਿਲੂਗੀ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀ ਜੋਬ ਸੰਬੰਧੀ ਜਾਣਕਾਰੀ ਤੁਹਾਨੂੰ ਤੁਹਾਡੇ ਫੋਨ ਤੇ ਘਰ ਬੈਠੇ ਮਿਲਦੀ ਰਹੇ। ਸੋ ਧੰਨਵਾਦ, thank you.